ਵੱਧ ਰਹੀ ਠੰਡ ਦੇ ਚਲਦਿਆਂ ਸਕੂਲ ਲੱਗਣ ਦੇ ਦੂਜੇ ਦਿਨ ਵੀ ਵਿਦਿਆਰਥੀ ਜੋ ਨੇ ਉਹ ਸਕੂਲਾਂ ਦੇ ਵਿੱਚ ਨਹੀਂ ਪਹੁੰਚ ਰਹੇ। ਜਦ ਸਾਡੀ ਟੀਮ ਦੇ ਵੱਲੋਂ ਵੱਖ-ਵੱਖ ਸਕੂਲਾਂ ਦਾ ਦੌਰਾ ਕੀਤਾ ਗਿਆ, ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਬੱਚਾ, ਹਾਈ ਸਕੂਲ ਦੇ ਵਿੱਚ ਮਹਿਜ਼ 60 ਬੱਚੇ ਮੌਜੂਦ ਸੀ। ਦੱਸ ਦਈਏ, ਸਰਦੀ ਕਾਰਨ ਜਿੱਥੇ ਸਟਾਫ ਹਾਲਾਂਕਿ ਸਕੂਲ ਦੇ ਵਿੱਚ ਮੁਕੰਮਲ ਤੌਰ ਤੇ ਪਹੁੰਚ ਰਿਹਾ ਹੈ, ਪਰ ਸਰਦੀ ਜ਼ਿਆਦਾ ਹੋਣ ਕਰਕੇ ਵਿਦਿਆਰਥੀ ਸਕੂਲਾਂ ਦੇ ਵਿੱਚ ਹਾਜ਼ਰ ਨਹੀਂ ਹੋ ਰਹੇ। ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਗਈ, ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਰਦੀ ਬੇਹੱਦ ਜ਼ਿਆਦਾ ਹੈ, ਪਰ ਜੋ ਬੱਚੇ ਨਹੀਂ ਆ ਰਹੇ ਉਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਅਸੀਂ ਸਕੂਲ ਆਉਂਦੇ ਹਾਂ, ਟੀਚਰ ਸਾਨੂੰ ਪੜ੍ਹਾਉਂਦੇ ਨੇ ਤੇ ਸਕੂਲ ਅਧਿਆਪਕ ਨੇ ਵੀ ਇਹ ਗੱਲ ਆਖੀ ਹੈ ਕਿ ਸਰਦੀ ਦੇ ਕਾਰਨ ਵਿਦਿਆਰਥੀ ਸਕੂਲਾਂ ਦੇ ਵਿੱਚ ਹਾਜ਼ਰ ਨਹੀਂ ਹੋ ਰਹੇ।
Responsibility of high school is on my shoulders and ਉਹਦੇ ਵਿੱਚ ਸਰ ਮੈਂ ਆਪ ਨੂੰ ਦੱਸਣਾ ਚਾਹਾਂਗਾ ਕਿ ਮੇਰੇ ਇਸ ਵੇਲੇ 30% ਜਿਹੜੇ ਆ ਉਹ ਸਟੂਡੈਂਟ ਪਹੁੰਚੇ ਆ, ਜਿਹਦੇ ਵਿੱਚ ਇਹ ਸਾਡਾ ਨਾ ਉਪਰਾਲਾ ਜਿਹੜਾ ਸੀ ਰਾਤ ਦਾ, ਕੱਲ ਸ਼ਾਮ ਤੋਂ ਅਸੀਂ ਲੱਗੇ ਹੋਏ ਸੀ, ਮੇਰੇ ਇੰਚਾਰਜ ਸਾਹਿਬਾਨ ਹਰ ਇੱਕ ਗਰੁੱਪ ਦੇ ਵਿੱਚ, ਕਿਉਂਕਿ ਮੈਂ ਵੀ ਉਸ ਗਰੁੱਪ 'ਚ ਵੀ ਸ਼ਾਮਲ ਹਾਂ, ਦੇਖ ਰਿਹਾ ਸੀ ਕਿ ਕਿਵੇਂ ਲਗਾਤਾਰ ਬੱਚਿਆਂ ਨਾਲ ਰਾਬਤਾ, ਪੇਰੈਂਟਸ ਨਾਲ ਕਾਇਮ ਕੀਤਾ ਹੋਇਆ। ਬਟ ਸਰਦੀ ਜ਼ਿਆਦਾ ਹੋਣ ਦੇ ਕਰਕੇ ਜਿਹੜਾ ਹੈ ਉਹ ਫੇਰ ਵੀ ਅਸੀਂ ਇੰਨੀ ਗਿਣਤੀ ਜਿਹੜੀ ਆ ਉਹ ਮੇਨਟੇਨ ਕੀਤੀ ਆ। ਇਹਦਾ ਇੱਕ ਕਾਰਨ ਜਿਹੜਾ ਸੀ ਸਰ, ਉਹ ਕੱਲ ਨਾ ਪ੍ਰੀ ਬੋਰਡ ਐਗਜ਼ਾਮ ਸ਼ੁਰੂ ਨੇ 8ਵੀਂ ਤੇ 10ਵੀਂ ਦੇ। ਬੱਚੇ ਜਿਹੜੇ ਨੇ ਕੁਝ ਘਰਾਂ ਦੇ ਵਿੱਚ ਬੈਠ ਕੇ ਆਪਣੀ ਰਿਵੀਜ਼ਨ ਨੂੰ ਲੱਗੇ ਹੋਏ ਨੇ, ਜਿਹੜਾ ਕਾਰਨ ਕੁਝ ਉਹ ਵੀ ਦੋ ਕਾਰਨ ਲਗਾਤਾਰ ਹੋ ਗਏ ਜਿਹਦੇ ਕਰਕੇ ਥੋੜੀ ਗਿਣਤੀ ਘਟੀ ਹੈ।
ਪਹਿਲੇ ਦਿਨ ਕਿੰਨੇ ਬੱਚੇ ਆਏ ਸੀ?
ਪਹਿਲੇ ਦਿਨ ਇਸ ਤੋਂ ਵੀ ਘੱਟ ਬੱਚੇ ਸੀ।
ਪ੍ਰਾਇਮਰੀ ਚ ਤੇ ਇੱਕ ਬੱਚਾ ਆਇਆ।
ਉਹਦਾ ਕਾਰਨ ਸਰ ਪਹਿਲੇ ਦਿਨ ਇਹ ਸੀ ਵੀ ਕੱਲ ਮਾਘੀ ਦਾ ਤਿਉਹਾਰ ਸੀ ਤੇ ਬੱਚਿਆਂ ਦੇ ਵਿੱਚ ਜਿਹੜਾ ਸੀ ਉਹ ਵੀ ਚੀਜ਼ ਨੇ ਪਲੱਸ ਕੀਤਾ। ਤੇ ਪ੍ਰਾਇਮਰੀ ਸੈਕਸ਼ਨ ਦਾ ਜਿਹੜਾ ਸਰ ਉਹ ਦੇਖੋ ਉਹ ਸਾਡੇ ਨੋ ਡਾਊਟ ਕਿ ਸਾਡਾ ਉਹ ਸਿਸਟਰ ਕੰਸਰਨ ਸਾਡਾ ਡਿਪਾਰਟਮੈਂਟ ਆ, ਬਟ ਉਹ ਸਾਡੇ ਅੰਡਰ ਨਹੀਂ ਹੈ, ਇੱਕ ਵੱਖਰਾ ਉਹਨਾਂ ਦਾ ਪ੍ਰਾਇਮਰੀ ਐਜੂਕੇਟਰ।
ਨਹੀਂ, ਆਪਾਂ ਸਰਦੀ ਦੀ ਗੱਲ, ਸਰਦੀ ਦੀ ਵਜ੍ਹਾ ਕਰਕੇ ਇੱਕ ਹੀ ਬੱਚਾ ਪਹੁੰਚਿਆ।
ਛੋਟੇ ਬੱਚੇ ਨੇ ਸਰ ਪ੍ਰਾਇਮਰੀ 'ਚ, ਥੋੜਾ ਜਿਹਾ ਮਾਂ ਪਿਓ ਸੋਚਦਾ ਹੈ ਬੱਚੇ ਉੱਥੇ 6 ਸਾਲ 7 ਸਾਲ ਦੇ ਬੱਚੇ ਆ, ਸੋ ਉਹ ਵੀ ਕਾਰਨ ਹੋ ਸਕਦਾ ਕਿ ਬੱਚੇ ਜਿਹੜੇ ਆ।
ਸਰਦੀ ਦਾ ਕਿੰਨੀ ਕੁ ਜ਼ਿਆਦਾ ਵਾ ਤੇ ਬੱਚਿਆਂ ਨੂੰ ਕਿੰਨਾ ਕੁ ਔਖਾਈ ਆ ਰਹੀ ਹੈ?
ਔਖਿਆਈ ਤਾਂ ਸਰ ਹੈ, ਦੇਖੋ ਔਖਿਆਈ ਇਹ ਆ ਵੀ ਅਸੀਂ ਬੱਚਿਆਂ ਦੀ ਤੇ ਗੱਲ ਕਰੀਏ ਜਾਂ ਆਪਣੀ ਵੀ ਕਰੀਏ ਤਾਂ ਐਕਸੈਸਿਵ ਜਿਹੜੀ ਆ ਉਹ ਕੋਲਡ ਵੇਵ ਚੱਲਦੀਆਂ ਪਈਆਂ ਨੇ, ਪਰ ਇਹ ਆ ਵੀ ਅਸੀਂ ਉਸ ਨੂੰ ਮੱਦੇਨਜ਼ਰ ਦੇਖਦੇ ਹੋਏ ਪੜ੍ਹਾਈ ਨੂੰ ਬੰਦ ਵੀ ਨਹੀਂ ਕਰ ਸਕਦੇ। ਸੋ ਉਹਦੇ ਲਈ ਜਿਹੜਾ ਹੈ ਉਹ ਆਲਰੇਡੀ ਸਰਕਾਰ ਨੇ ਦੇਖੋ ਛੁੱਟੀਆਂ ਕੀਤੀਆਂ ਸੀ ਆਪਣੇ ਵੱਲੋਂ, ਜੋ ਵੀ ਉਪਰਾਲਾ ਇਹ ਹੈ ਵੀ ਮੇਰੇ ਖਿਆਲ ਨਾਲ ਜਿਹੜਾ ਸਾਨੂੰ ਇਹ ਐਜੂਕੇਸ਼ਨ ਕੈਲੰਡਰ ਆ ਇਹ 'ਚ ਕੋਈ ਚੇਂਜ ਲਿਆਉਣੀ ਪਏਗੀ, ਕਿਉਂਕਿ ਜਦੋਂ ਐਕਸਟਰੀਮ ਪ੍ਰੋਬਲਮ ਆ ਉਹ ਛੁੱਟੀਆਂ ਉਦੋਂ ਹੋਣ ਤਾਂ ਉਹ ਬੈਟਰ ਵੇ ਰਹੇਗਾ। ਅਦਰਵਾਈਜ਼ ਜਿਹੜਾ ਵਾ ਉਹ ਜੇ ਆਪਾਂ ਪੁਰਾਣਾ ਟਿਪੀਕਲੀ ਜੋ ਚੱਲਦਾ ਆਉਂਦੇ ਆ ਉਹਦੇ ਨਾਲ ਛੁੱਟੀਆਂ ਜਿਹੜੀਆਂ ਨੇ ਉਹ ਥੋੜਾ ਪਹਿਲਾਂ ਹੋ ਜਾਂਦੀਆਂ, ਥੋੜੀ ਕਰਕੇ ਮੁਸ਼ਕਲ ਆ ਉਹਦੇ ਕਰਕੇ। ਸੋ ਜੇ ਪ੍ਰੋਪਰ ਹੋਏ ਤੇ ਬੈਨੀਫਿਟ ਮਿਲ ਸਕਦਾ ਸਰ।
ਕਿੰਨੇ ਕਿਲੋਮੀਟਰ ਤੱਕ ਬੱਚੇ ਜਿਹੜੇ ਇੱਥੇ ਆਉਂਦੇ ਆ?
ਸਾਡੇ ਕੋਲ ਜੀ ਸਾਡੇ ਕੋਲ ਤੁਹਾਨੂੰ ਵਧੀਆ ਲੱਗੇਗਾ ਦੱਸਣ ਲੱਗਿਆ ਕਿ ਮੇਰੇ ਕੋਲ ਬਟਾਲਾ ਸਿਟੀ ਤੋਂ ਬੱਚੇ ਵੀ ਆਉਂਦੇ ਆ, ਕਿਉਂਕਿ ਉਹਦਾ ਕਾਰਨ ਹੈ ਕਿ ਇਹ ਗਵਰਨਮੈਂਟ ਸਕੂਲ ਦੇ ਵਿੱਚ ਅਸੀਂ ਬੱਚਿਆਂ ਨੂੰ ਇੰਗਲਿਸ਼ ਮੀਡੀਅਮ ਜਿਹੜਾ ਉਹਦੀ ਪ੍ਰੋਪਰ ਪ੍ਰੋਵਾਈਡ ਕਰਾਉਂਦੇ ਆ, ਸੈਪਰੇਟ ਸੈਕਸ਼ਨ ਆ ਸਾਡੇ ਕੋਲ, ਜਿਹਦੇ ਕਰਕੇ ਮੇਰੇ ਕੋਲ ਉੱਥੋਂ ਵੀ ਬੱਚੇ ਜਿਹੜੇ ਆ ਉਹ ਆਉਂਦੇ ਇਸ ਸਕੂਲ ਦੇ ਵਿੱਚ।
ਸਿਮਰਨਜੀਤ ਕੌਰ।
ਸਰਦੀ ਦਾ ਕਿੰਨਾ ਕੁ ਜ਼ੋਰ ਵਾ ਜਾਂ ਕੀ ਪਰੇਸ਼ਾਨੀ ਆ ਰਹੀ ਸਰਦੀ?
ਬਹੁਤ ਜ਼ਿਆਦਾ।
ਸਰ, ਅਸੀਂ ਕਾਲਜ ਬੱਸ ਜਾਂਦੇ ਹਾਂ, ਬਹੁਤ ਧੁੰਦ ਹੁੰਦੀ ਹੈ, ਇਸ ਕਰਕੇ ਲੇਟ ਵੀ ਹੋ ਜਾਈਦਾ ਸਕੂਲ।
ਕਿੰਨਾ ਕੁ ਔਖਾ ਹੁੰਦਾ ਘਰੋਂ ਆਉਣਾ ਇੰਨੀ ਸਰਦੀ 'ਚ?
ਬਹੁਤ।
ਕਿੰਨੇ ਕੁ ਸਾਥੀ ਆਏ ਅੱਜ?
ਮੇਰੇ ਨਾਲ ਸਿਰਫ ਇੱਕੋ ਕੁੜੀ ਆਈ ਹੈ।
ਬਾਕੀ ਛੁੱਟੀ ਤੇ?
ਹਾਂਜੀ।
ਲਖਵਿੰਦਰ ਸਿੰਘ।
ਲਖਵਿੰਦਰ, ਕਿੰਨੀ ਕੁ ਸਰਦੀ ਹੈ, ਕਿੰਨੀ ਕੁ ਤੰਗੀ ਆ ਰਹੀ ਹੈ?
ਬੜੀ ਠੰਡ ਜੀ ਬੜੀ ਹੈ।
ਪੜ੍ਹਾਈ ਕਰਨ 'ਚ ਮੁਸ਼ਕਲ ਆ ਰਹੀ?
ਨਹੀਂ ਨਹੀਂ, ਉਹ ਤੇ ਕਰ ਲਈ।
ਕਿੰਨੇ ਵਿਦਿਆਰਥੀ ਆਏ ਤੁਹਾਡੇ ਸਾਥੀ, ਕਿੰਨੇ ਨਹੀਂ ਆਏ?
ਟੋਟਲ ਸਾਡੀ ਕਲਾਸ 'ਚ 24 ਜਾਣੇ ਆ, ਉਹਦੇ ਵਿੱਚੋਂ 6-7 ਹੀ ਆਏ।
ਬਾਕੀ ਛੁੱਟੀ?
ਹਾਂਜੀ।
ਕੀ ਲੱਗਦਾ ਕਿ ਪੜ੍ਹਾਈ ਦਾ ਨੁਕਸਾਨ ਹੁੰਦਾ?
ਹਾਂਜੀ।
ਕਿੰਨਾ ਕੁ?
ਬੜਾ। ਮੈਮ ਨੇ ਅੱਜ ਬੜੇ ਮਤਲਬ ਕਿ ਇੰਪੋਰਟੈਂਟ ਇੰਪੋਰਟੈਂਟ ਚੈਪਟਰ ਕਰਾਏ ਵੀ ਜਿਹੜੇ ਉਹ ਕੱਲ ਪੇਪਰ 'ਚ ਆ ਸਕਦੇ ਆ।
ਜਿਹੜੇ ਹੁਣ ਅੱਜ ਨਹੀਂ ਵਿਦਿਆਰਥੀ ਆਏ?
ਉਹ ਫਿਰ ਮੈਮ ਗਰੁੱਪ ਥਰੂ ਉਹਨਾਂ ਨੂੰ ਸੈਂਡ ਕਰ ਦੇਣਗੇ ਜਿਹੜਾ ਜਿਹੜਾ ਮਤਲਬ ਕਿ ਮੇਨ ਟੌਪਿਕ।